ਉੱਪਰ ਦਾ ਸ਼ੇਰ ਕਟੋਰੇ ਜੀ।
ਹਾਂਜੀ।
ਜੀ ਸਰ, ਅੱਜ ਜਿਹੜਾ ਐਡਵੋਕੇਟ ਘੁੰਮਣ ਦੇ ਹੱਕ ਵਿੱਚ ਬਾਦਲ ਸਾਹਿਬ ਆਏ ਸੀ, ਡੋਰ ਟੂ ਡੋਰ ਕੱਢਿਆ, ਸੋਰੀ, ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ, ਰੋਡ ਸ਼ੋਅ ਕੱਢਿਆ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਵਾਰਡ ਨੰਬਰ 72 ਵਿੱਚ ਭਗਵਾਨ ਵਾਲਮੀਕੀ ਚੌਕ ਤੋਂ ਇੱਕ ਬਹੁਤ ਵੱਡਾ ਰੋਡ ਸ਼ੋਅ ਕੱਢਿਆ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੁਆਰਾ, ਤੇ ਉਹਨਾਂ ਨੇ ਘੁੰਮਣ ਸਾਹਿਬ ਦੇ ਹੱਕ ਵਿੱਚ ਕੱਢਿਆ ਜਿਹੜਾ ਰੋਡ ਸ਼ੋਅ ਕੱਢਿਆ, ਤੇ ਲੋਕਾਂ ਨੇ ਇੰਨੀ ਬਾਰਿਸ਼ ਵਿੱਚ, ਇੰਨੀ ਬਾਰਿਸ਼ ਪੈਣ ਦੇ ਬਾਵਜੂਦ ਵੀ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਆਹ ਸਾਬਤ ਕਰ ਰਿਹਾ ਵੀ ਆਉਣ ਵਾਲੇ ਟਾਈਮ 'ਚ ਘੁੰਮਣ ਸਾਹਿਬ ਹਲਕਾ ਵੈਸਟ ਦੇ ਨਵੇਂ ਐਮਐਲਏ ਹੋਣਗੇ।
ਸਰ, 19 ਤਰੀਕ ਇਲੈਕਸ਼ਨ ਆਉਣਾ ਵੀਰਵਾਰ ਨੂੰ, ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਹੱਥ ਜੋੜ ਕੇ ਇੱਕ ਹੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਆਪਣੀ ਜਿਹੜੀ ਕੀਮਤੀ ਵੋਟ ਆ, ਇਹ ਬਾਰ-ਬਾਰ ਨਹੀਂ ਇਲੈਕਸ਼ਨ ਆਉਂਦੇ, ਕਿ ਆਪਣੀ ਇੱਕ ਇੱਕ ਕੀਮਤੀ ਵੋਟ ਘੁੰਮਣ ਸਾਹਿਬ ਨੂੰ ਪਾਓ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰੋ, ਤੇ ਜਿਹੜੀ 2027 'ਚ ਸਰਕਾਰ ਆਉਣ ਵਾਲੀ ਆ, ਸਰਦਾਰ ਸੁਖਬੀਰ ਸਿੰਘ ਪੰਜਾਬ ਦੇ ਨਵੇਂ ਮੁੱਖ ਮੰਤਰੀ ਬਣਨਗੇ ਤੁਹਾਡਾ ਸਾਰੇ ਦੇ ਸਹਿਯੋਗ ਨਾਲ, ਤੇ ਉਹਦਾ ਨੀਂਹ ਪੱਥਰ ਆ ਹੁਣ ਰੱਖਿਆ ਜਾਣਾ ਵਾ।